ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਦਿੱਲੀ ਵਾਲੇ ਜਿਹੜੇ ਨੇ ਨਾ, ਇਹ ਅਬਦਾਲੀ ਤੋਂ ਵੀ ਵੱਡੇ ਲੁਟੇਰੇ ਨੇ। ਪੰਜਾਬ ਨੂੰ ਲੁੱਟ ਕੇ ਲੈ ਗਏ ਨੇ, ਲੁੱਟ ਕੇ। ਜੇ ਪੰਜਾਬ ਨੂੰ ਬਚਾਉਣਾ ਹੈ ਤਾਂ ਸਭ ਨੂੰ ਸਭ ਨੂੰ ਖੜਾ ਹੋਣਾ ਪਊ। ਮੈਂ ਤਾਂ ਸੀਐਮ ਨੂੰ ਕਹਿਣਾ ਕਿ ਮਰਦ ਬਣ ਮਰਦ, ਪੰਜਾਬ ਦੇ ਲੋਕ ਤੈਨੂੰ ਚਾਹੁੰਦੇ ਨੇ, ਨਾ ਕਿ ਦਿੱਲੀ ਵਾਲਿਆਂ ਨੂੰ। ਸਾਰੇ ਐਮਐਲਏ ਤੇਰੇ ਨਾਲ ਨੇ। ਆਪਣੇ ਆਪ ਨੂੰ ਪਛਾਣ, ਪੰਜਾਬ ਨਾਲ ਖੜ, ਪੰਜਾਬ ਨਾਲ। ਜੇ ਤੂੰ ਪੰਜਾਬ ਨਾਲ ਖੜ ਗਿਆ ਤਾਂ ਲੋਕ ਤੈਨੂੰ ਪੂਜਣਗੇ। ਜੇ ਪੰਜਾਬ ਨਾਲ ਨਾ ਖੜਿਆ ਹੁਣ ਤੂੰ, ਤਾਂ ਜੋ ਤੇਰਾ ਹਸ਼ਰ ਹੋਏਗਾ ਨਾ, ਤੂੰ ਜ਼ਿੰਮੇਵਾਰ ਹੋਏਗਾ। ਇਹ ਕੌਣ ਕਹਿ ਰਿਹਾ ਹੈ? ਇਹ ਮੈਂ ਨਹੀਂ ਕਹਿ ਰਿਹਾ, ਇਹ ਸਨੌਰ ਦਾ ਐਮਐਲਏ ਹਰਮੀਤ ਸਿੰਘ ਪਠਾਨ ਮਾਜਰਾ ਕਹਿ ਰਿਹਾ ਹੈ। ਦਿੱਲੀ ਵਾਲਿਆਂ ਨੂੰ, ਕੇਜਰੀਵਾਲ ਨੂੰ, ਮਸ਼ੀ- ਮਨੀਸ਼ ਸਿਸੋਦੀਆ ਨੂੰ, ਸਤਿੰਦਰ ਜੈਨ ਨੂੰ, ਜੋ ਵੀ ਸਾਡੇ ਤੇ ਰਾਜ ਕਰਦੇ ਨੇ, ਉਹ ਤਾਂ ਸਿੱਧੇ ਹੀ ਕਹਿ ਰਿਹਾ ਹੈ ਕਿ ਸਾਡੇ ਤੇ ਰਾਜ ਦਿੱਲੀ ਵਾਲੇ ਕਰ ਰਹੇ ਨੇ ਤੇ ਸਾਨੂੰ ਦਬਾ ਕੇ ਰੱਖ ਰਹੇ ਨੇ। ਐਮਐਲਏ ਸਾਹਿਬ ਨੇ ਇੱਕ ਨਹੀਂ ਦੋ ਤਿੰਨ ਇੰਟਰਵਿਊ ਦੇਤੀਆਂ ਔਰ ਉਹ ਵੀਡੀਓ ਵਾਇਰਲ ਹੋ ਰਹੀਆਂ ਨੇ। ਇੱਕ ਤਾਂ ਦਿੱਲੀ ਵਾਲੇ ਉਹਨਾਂ ਤੇ ਨਿਸ਼ਾਨੇ ਤੇ ਨੇ, ਦੂਜਾ ਕ੍ਰਿਸ਼ਨ ਕੁਮਾਰ ਜਿਹੜਾ ਜਲ ਸਰੋਤ ਦਾ ਸਕੱਤਰ ਹੈ ਉਹ। ਇਸ ਸਾਰੀ ਵੀਡੀਓ ਦੇ ਵਿੱਚ ਕੀ ਕਿਹਾ ਐਮਐਲਏ ਸਨੌਰ ਹਰਮੀਤ ਸਿੰਘ ਪਠਾਨ ਮਾਜਰਾ ਨੇ ਤੇ ਕਿਉਂ ਕਿਹਾ, ਇਹਦੀ ਸਾਰੀ ਗੱਲਬਾਤ ਆਪਾਂ ਇਸ ਵੀਡੀਓ 'ਚ ਕਰਨੀ ਹੈ। ਲੇਕਿਨ ਉਸ ਤੋਂ ਪਹਿਲਾਂ ਉਹੀ ਅਪੀਲ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਪਲੀਜ਼ ਕਰ ਲਓ। ਦੇਖੋ, ਐਮਐਲਏ ਸਨੌਰ ਪਠਾਨ ਮਾਜਰਾ, ਜਿਹਦੇ ਬਾਰੇ ਇਹ ਕਿਹਾ ਜਾਂਦਾ ਹੈ ਕਿ ਇਹ ਡਾਕਟਰ ਗੁਰਪ੍ਰੀਤ ਕੌਰ ਜਿਹੜੇ ਪਤਨੀ ਨੇ, ਵਾਈਫ ਹੈ ਭਗਵੰਤ ਮਾਨ ਹੋਰਾਂ ਦੀ, ਉਹਦੇ ਫੁੱਫੜ ਨੇ ਇਹ। ਇਹ ਕਿਹਾ ਜਾਂਦਾ ਜਾਂ ਫੁੱਫੜ ਲੱਗਦੇ ਨੇ, ਘਰਾਂ 'ਚ ਹੋਣਗੇ ਮੈਨੂੰ ਨਹੀਂ ਪਤਾ, ਇਹ ਜ਼ਰੂਰ ਪਤਾ ਕਿ ਲੋਕ ਕਹਿੰਦੇ ਨੇ ਕਿ ਉਹਨਾਂ ਦਾ ਰਿਸ਼ਤਾ ਹੈ। ਲੇਕਿਨ ਉਹ ਕੱਲ੍ਹ ਦੇ ਲਗਾਤਾਰ ਮੀਡੀਆ ਦੇ ਵਿੱਚ ਉਹ ਚਰਚਾ ਉਹਨਾਂ ਦੀ ਹੋ ਰਹੀ ਹੈ। ਕਾਰਨ ਬੜਾ ਸਪਸ਼ਟ ਹੈ, ਜਿੰਨਾ ਖੁੱਲ੍ਹ ਕੇ ਬੋਲ ਰਿਹਾ ਹੈ ਹਰਮੀਤ ਸਿੰਘ ਪਠਾਨ ਮਾਜਰਾ ਦੋਨਾਂ ਦੇ ਖਿਲਾਫ, ਦਿੱਲੀ ਵਾਲਿਆਂ ਦੇ ਖਿਲਾਫ ਤੇ ਕ੍ਰਿਸ਼ਨ ਕੁਮਾਰ ਸਕੱਤਰ ਦੇ ਖਿਲਾਫ, ਸ਼ਾਇਦ ਇੰਨਾ ਤਿੱਖਾ ਨਹੀਂ ਕੋਈ ਬੋਲਿਆ। ਜਾਣੀ ਐਸੀ ਬਗਾਵਤ ਪਹਿਲੀ ਵਾਰ ਦੇਖਣ ਨੂੰ ਮਿਲ ਰਹੀ ਹੈ ਜਿਹੜੀ ਇਹਨਾਂ ਦੇ ਬੋਲਾਂ 'ਚ ਹੈ, ਪਠਾਨ ਮਾਜਰਾ ਦੇ ਬੋਲਾਂ 'ਚ ਹੈ, ਤੇ ਨਾਲ ਉਹ ਚੈਲੰਜ, ਚੁਣੌਤੀ ਦੇ ਰਿਹਾ ਮੁੱਖ ਮੰਤਰੀ ਨੂੰ ਕਿ ਦੇਖ ਲੈ, ਤੂੰ ਮਰਦ ਬਣ ਜਾ, ਤੂੰ ਨਾ ਇਹਨਾਂ ਦੇ ਲੱਗ। ਇਹਦਾ ਮਤਲਬ ਜਿਹੜੀਆਂ ਗੱਲਾਂ ਚੱਲ ਰਹੀਆਂ ਸੀ ਕਿ ਪੰਜਾਬ ਤੇ ਦਿੱਲੀ ਰਾਜ ਕਰ ਰਿਹਾ, ਉਹ ਤਾਂ ਉਹਨੇ ਸਿੱਧੀਆਂ ਕਹਿਤੀਆਂ ਔਰ ਦੱਸ ਰਿਹਾ ਕਿ ਪੰਜਾਬ ਤੇ ਰਾਜ ਭਗਵੰਤ ਮਾਨ ਦਾ ਨਹੀਂ, ਦਿੱਲੀ ਵਾਲਿਆਂ ਦਾ। ਪਠਾਨ ਮਾਜਰੇ ਦੀ ਜੇ ਆਪਾਂ ਗੱਲ ਸੁਣੀਏ, ਉਹਦੇ ਸਾਰੇ ਐਮਐਲਏ ਨੂੰ ਵੀ ਕਿਹਾ ਕਿ ਸਾਰੇ ਤੁਸੀਂ ਕਿਉਂ ਉਹਨਾਂ ਦੇ ਥੱਲੇ ਲੱਗੇ ਹੋ, ਉਹ ਸਾਨੂੰ ਕਿਉਂ ਦਬਕਾ ਰਹੇ ਨੇ, ਕਿਉਂ ਦਬਕਾ ਰਹੇ ਨੇ? ਜੇ ਅਸੀਂ ਦਬਕ ਰਹੇ ਹਾਂ, ਦਿੱਲੀ ਵਾਲਿਆਂ ਨੇ ਸਾਡਾ ਕੁਛ ਨਹੀਂ ਛੱਡਣਾ। ਜੇ ਤੁਸੀਂ ਐਂ ਦਬਕ ਰਹੇ, ਡਰਦੇ ਰਹੇ, ਐਮਐਲਏਜ਼ ਨੂੰ ਕਹਿੰਦੇ ਪਠਾਨ ਮਾਜਰਾ ਸਾਹਿਬ ਇਹ ਲੁੱਟ ਕੇ ਲੈ ਜਾਣਗੇ। ਤੇ ਇਹ ਗੱਲ ਵੀ ਉਹਨੇ ਕਮਾਲ ਦੀ ਕੀਤੀ ਹੈ, ਜਿਹੜੀ ਲੁਧਿਆਣਾ ਵੈਸਟ ਦੇ ਵਿੱਚ ਚੱਲਦੀ ਸੀ ਨਾ ਕਿ ਪੰਜਾਬ ਤੇ ਦਿੱਲੀ ਵਾਲਿਆਂ ਦਾ ਰਾਜ ਹੈ, ਹੁਣ ਉਹਨਾਂ ਦਾ ਐਮਐਲਏ ਕਹਿ ਰਿਹਾ ਔਰ ਕਹਿ ਰਿਹਾ ਮੀਡੀਆ 'ਚ, ਚੈਨਲ ਤੇ ਆ ਕੇ ਕਿ ਸਾਰੇ ਮੰਤਰੀ ਜਿਹੜੇ ਤੁਰੇ ਫਿਰਦੇ ਨੇ ਇਹ ਡੈੱਡ ਨੇ, ਇਹ ਡੈੱਡ ਕੀਤੇ ਹੋਏ ਨੇ, ਇਹਨਾਂ ਦੀ ਜ਼ਮੀਰ ਮਰੀ ਹੋਈ ਹੈ, ਇਹਨਾਂ ਕੋਲ ਕੋਈ ਤਾਕਤ ਨਹੀਂ, ਇਹ ਤਾਂ ਇੱਕ ਬਦਲੀ ਤੱਕ ਨਹੀਂ ਕਰ ਸਕਦੇ। ਕਹਿੰਦੇ ਤੁਸੀਂ ਕਹਿੰਦੇ ਮੰਤਰੀ ਹੈ, ਇਹਨਾਂ ਨੂੰ ਕਹੋ ਕਿ ਬਦਲੀ ਕਰ ਲਓ, ਬਦਲੀ ਤੱਕ ਨਹੀਂ ਕਰ ਸਕਦੇ। ਕਹਿੰਦੇ ਇੱਥੇ ਤਾਂ ਹਾਲ ਇਹ ਹੈ, ਪਠਾਨ ਮਾਜਰਾ ਕਹਿੰਦਾ ਜੇ ਚੌਕੀਦਾਰ ਦੀ ਵੀ ਬਦਲੀ ਕਰਾਉਣੀ ਹੈ ਤਾਂ ਵੀ ਦਿੱਲੀ ਤੋਂ ਟੈਲੀਫੋਨ ਆਉਂਦਾ, ਇਹ ਹਾਲ ਹੈ। ਤੇ ਇਹ ਜਿਹੜੇ ਮੰਤਰੀ ਨੇ ਇਹ ਕਿਉਂ ਬੈਠੇ ਨੇ? ਜਦੋਂ ਉਹਨੂੰ ਪੁੱਛਿਆ, ਕਹਿੰਦਾ ਜ਼ਮੀਰ ਮਾਰੀ ਹੋਈ ਹੈ ਇਹਨਾਂ ਦੀ, ਇਹ ਅਹੁਦੇ ਦੇ ਲਾਲਚ 'ਚ ਬੈਠੇ ਨੇ, ਅਦਰਵਾਈਜ਼ ਇਹਨਾਂ ਕੋਲ ਤਾਕਤ ਕੋਈ ਨਹੀਂ ਹੈ। ਔਰ ਦਿੱਲੀ ਵਾਲੇ ਉਹ ਡਿਕਟੇਟਰ ਨੇ, ਉਹ ਤਾਂ ਤਾਨਾਸ਼ਾਹ ਨੇ, ਉਹ ਤਾਂ ਸਾਨੂੰ ਦਬਾ ਕੇ ਰੱਖਦੇ ਨੇ। ਵੈਸੇ ਚਲੋ ਇਹ ਤਾਂ ਹੁਣ ਪਠਾਨ ਮਾਜਰਾ ਕਹਿ ਰਿਹਾ, ਕੋਈ ਕਾਰਨ ਵੀ ਹੋ ਸਕਦਾ, ਨਿੱਜੀ ਕਾਰਨ ਵੀ ਹੋ ਸਕਦਾ। ਇਹ ਗੱਲ ਮੈਨੂੰ ਕਿਸੇ ਟਾਈਮ ਸਮਾਣੇ ਤੋਂ ਜਿਹੜਾ ਐਮਐਲਏ ਲੜਿਆ ਸੀ ਇਲੈਕਸ਼ਨ ਇਹਨਾਂ ਵੱਲੋਂ, ਆਮ ਆਦਮੀ ਪਾਰਟੀ ਵੱਲੋਂ, ਜਗਤਾਰ ਸਿੰਘ ਰਾਜਲਾ, ਉਹ ਮੇਰਾ ਗੁਆਂਢੀ ਸੀ, ਹੁਣ ਤਾਂ ਖੈਰ ਉਹ ਉਹਨਾਂ ਨੇ ਆਪਦਾ ਘਰ ਨਵਾਂ ਬਣਾ ਲਿਆ, ਕਿਤੇ ਦੂਰ ਚਲੇ ਗਏ। ਤੇ ਉਹਨੇ ਵੀ ਦੱਸੀ ਸੀ, ਕਹਿੰਦਾ ਯਾਰ ਕਮਾਲ ਹੈ, ਅਸੀਂ ਕਹਿੰਦਾ ਉਹਨਾਂ ਦੇ ਫਾਦਰ ਐਮਐਲਏ ਹੁੰਦੇ ਸੀ ਅਕਾਲੀਆਂ 'ਚ, ਟੌਹੜਾ ਸਾਹਿਬ ਦੇ ਨੇੜੇ ਹੁੰਦੇ ਸੀ, ਕਹਿੰਦਾ ਅਸੀਂ ਤਾਂ ਉਹ ਦਿਨ ਦੇਖੇ ਨੇ, ਇਹ ਤਾਂ ਕਹਿੰਦਾ ਦਿੱਲੀ ਤੋਂ ਛੋਟੇ ਛੋਟੇ ਮੁੰਡੇ ਜਿਹੇ ਆ ਕੇ ਸਾਨੂੰ, ਮੈਂ ਤਾਂ ਕਹਿੰਦਾ ਛੱਡ ਗਿਆ ਵੀ ਇਹੋ ਜਿਹੇ ਥਾਂ ਤੇ ਨਹੀਂ, ਮੇਰੀ ਤਾਂ ਜ਼ਮੀਰ ਆਗਿਆ ਨਹੀਂ ਦਿੰਦੀ ਵੀ ਇਹਨਾਂ ਤੋਂ ਇੰਨਾ ਡਰ ਕੇ ਰਹੀਏ ਆਪਾਂ। ਖੈਰ ਇਹ ਹਰ ਪਠਾਨ ਮਾਜਰਾ ਇਹੀ ਕਹਿੰਦਾ ਕਿ ਇਹ ਤਾਂ ਡਰਾ ਕੇ ਰੱਖਦੇ ਨੇ, ਦਬਾ ਕੇ ਰੱਖਦੇ ਨੇ। ਤੇ ਮਾਨ ਸਾਹਿਬ ਤਾਂ ਕਹਿੰਦੇ ਸੀ ਉਹ ਦੱਬਣ ਨੂੰ ਫਿਰਦਾ ਹੈ, ਦੱਬਦਾ ਨਹੀਂ, ਇਹ ਤਾਂ ਸਾਰੇ ਦੱਬੇ ਹੋਏ ਨੇ ਕਹਿੰਦਾ। ਅੱਛਾ ਹੁਣ ਫਿਰ ਇਹ ਵੀ ਕਿਹਾ ਕਿ ਮੈਂ ਸਰਕਾਰ ਦੇ ਖਿਲਾਫ ਬੋਲ ਗਿਆ ਨਾ, ਜਦੋਂ ਕਹਿੰਦਾ ਮੈਂ ਸਰਕਾਰ ਦੇ ਖਿਲਾਫ ਬੋਲਿਆ ਦੋ ਤਿੰਨ ਦਿਨ ਪਹਿਲਾਂ, ਉਸੇ ਦਿਨ ਹੀ ਮੈਂ ਆਪਦੀ ਸਿਕਿਉਰਿਟੀ ਵਾਲਿਆਂ ਨੂੰ ਕਹਿਤਾ ਸੀ ਕਿ ਭਾਈ ਹੁਣ ਤੁਸੀਂ ਆਪਦਾ ਗਏ, ਮੇਰੇ ਕੋਲੋਂ ਤਾਂ ਗਏ। ਤਾਂ ਗੱਲ ਉਹੀ ਹੋਈ, ਕੱਲ੍ਹ ਇਹਦੀ ਸਿਕਿਉਰਿਟੀ ਵਾਪਸ ਲੈ ਲਈ ਗਈ। ਕਹਿੰਦਾ ਮੈਨੂੰ ਪਤਾ ਸੀ ਸਰਕਾਰਾਂ ਹੀ ਕਰਦੀਆਂ ਹੁੰਦੀਆਂ ਨੇ, ਮੇਰੀ ਸਿਕਿਉਰਿਟੀ ਵਾਪਸ ਲੈ ਲਈ। ਮਤਲਬ ਕਿ ਹਰਮੀਤ ਸਿੰਘ ਪਠਾਨ ਮਾਜਰਾ ਦੀ ਸਿਕਿਉਰਿਟੀ ਵਾਪਸ ਲੈ ਲਈ ਗਈ ਹੈ। ਪਰ ਜਿਵੇਂ ਅਕਸਰ ਲੋਕ ਕਹਿੰਦੇ ਹੁੰਦੇ ਨੇ, ਪਠਾਨ ਮਾਜਰਾ ਕਹਿੰਦੇ ਮੈਂ ਨਹੀਂ ਪਰਵਾਹ ਕਰਦਾ, ਨਾ ਮੈਂ ਪਹਿਲਾਂ ਪਰਵਾਹ ਕਰਦਾ ਸੀ, ਨਾ ਮੈਂ ਪਰਵਾਹ ਕਰੂੰਗਾ, ਨਾ ਮੈਂ ਹੁਣ ਪਰਵਾਹ ਕਰਦਾ। ਫਿਰ ਉਹਨੇ ਆਪ ਹੀ ਕਹਿਤਾ, ਕਹਿੰਦੇ ਜਿਹੜੇ ਵਿਜੀਲੈਂਸ ਦੇ ਡਰਾਵੇ ਦਿੰਦੇ ਨੇ ਨਾ, ਮੈਂ ਇਹਨਾਂ ਦੀ ਵਿਜੀਲੈਂਸ ਤੋਂ ਵੀ ਨਹੀਂ ਡਰਦਾ, ਇਹ ਮੈਨੂੰ ਡਰਾਵਾ ਦੇ ਰਹੇ ਨੇ, ਮੈਂ ਇਹਨਾਂ ਦੀ ਵਿਜੀਲੈਂਸ ਤੋਂ ਨਹੀਂ ਡਰਦਾ, ਮੈਂ ਤਾਂ ਆਪਣੇ ਲੋਕਾਂ ਨਾਲ ਖੜ੍ਹਾ, ਮੈਂ ਆਪਦੇ ਸਨੌਰ ਹਲਕੇ ਦੇ ਲੋਕਾਂ ਨਾਲ ਖੜ੍ਹਾ, ਮੈਂ ਵੋਟਾਂ ਹਲਕੇ ਦੇ ਲੋਕਾਂ ਤੋਂ ਮੰਗਣੀਆਂ ਨੇ, ਇਹਨਾਂ ਨੇ ਕੋਈ ਕੰਮ ਨਹੀਂ ਕੀਤਾ। ਕਹਿੰਦਾ ਮੇਰਾ ਮੇਰੇ ਹਲਕੇ ਦਾ ਕੋਈ ਕੰਮ ਨਹੀਂ ਕੀਤਾ। ਫਿਰ ਇੱਥੇ ਆ ਕੇ ਇੱਕ ਵੱਖਰੀ ਵੀਡੀਓ 'ਚ ਵੀ ਤੇ ਇਸ ਇੰਟਰਵਿਊ 'ਚ ਵੀ ਕਿਹਾ, ਕਹਿੰਦਾ ਕ੍ਰਿਸ਼ਨ ਕੁਮਾਰ ਹੈ ਜਿਹੜਾ ਜਿਹੜਾ ਸੈਕਟਰੀ ਹੈ, ਜਿੱਥੇ ਵੀ ਗਿਆ ਇਹਨੇ ਬੇੜਾ ਗਰਕ ਕੀਤਾ ਔਰ ਪੰਜਾਬ ਇਹਦੇ ਕਾਰਨ ਡੁੱਬਿਆ ਕ੍ਰਿਸ਼ਨ ਕੁਮਾਰ ਕਰਕੇ। ਔਰ ਪਤਾ ਨਹੀਂ ਕਹਿੰਦਾ ਕੀ ਹੈ, ਇਹਦੀ ਗੱਲ ਸੁਣਦੇ ਨੇ, ਸਾਡੀ ਨਹੀਂ ਸੁਣਦੇ। ਮੈਂ ਕਹਿੰਦਾ ਦਸ ਪੰਦਰਾਂ ਵਾਰੀ ਫੋਨ ਕੀਤਾ ਇਹਨੂੰ ਕਿ ਮੇਰਾ ਇਲਾਕਾ ਨੀਵਾਂ ਹੈ, ਇਹ ਗੱਲ ਸਹੀ ਹੈ, ਸਨੌਰ ਹੈ, ਤੇਈ 'ਚ ਉੱਥੇ ਫਲੱਡ ਆਇਆ ਸੀ। ਕਹਿੰਦਾ ਮੈਂ ਕਿਹਾ ਕਿ ਮੇਰਾ ਇਲਾਕਾ ਨੀਵਾਂ ਹੈ, ਮੇਰੇ ਹਲਕੇ 'ਚ ਸਫਾਈ ਕਰਾ ਦੇ, ਇਹਨੇ ਸਫਾਈ ਨਹੀਂ ਕਰਾਈ, ਸੁਣੀ ਨਹੀਂ ਗੱਲ। ਕਹਿੰਦੇ ਜਦੋਂ ਜ਼ਿਆਦਾ ਕਹਿੰਦਾ ਠੀਕ ਹੈ ਮਨਰੇਗਾ ਤੋਂ ਕਰਾ ਲਓ, ਇਹਨੇ ਡੁਬੋਇਆ ਕਹਿੰਦਾ ਪੰਜਾਬ ਤੋਂ। ਇਹ ਅਸਲ ਇਹ ਵੀ ਇੱਕ ਵੱਡਾ ਕਾਰਨ ਬਣਿਆ ਉਹਦਾ ਵੀ ਇਹਦੀ ਗੱਲ ਹੀ ਨਹੀਂ ਸੁਣੀ ਉਹਨੇ। ਤੇ ਫੇਰ ਹੋਇਆ ਕੀ, ਦਿੱਲੀ ਵਾਲੇ ਉਹਦੇ ਨਾਲ ਖੜ੍ਹੇ ਨੇ, ਦਿੱਲੀ ਵਾਲੇ ਅਫਸਰ ਦੇ ਨਾਲ ਖੜ੍ਹੇ ਨੇ ਲੋਕ। ਤਾਂ ਇੱਥੋਂ ਤੱਕ ਵੀਡੀਓ ਸੱਚੀ ਝੂਠੀ ਮੈਨੂੰ ਨਹੀਂ ਪਤਾ, ਇਸੇ ਕਰਕੇ ਮੈਂ ਉਹਦੀ ਗੱਲ ਨਹੀਂ ਕੀਤੀ। ਉਹ ਤਾਂ ਇਹ ਵੀ ਵੀਡੀਓ ਪਾ ਰਹੇ ਨੇ ਵੀ ਉਹ ਕਹਿੰਦੇ ਇਹਨਾਂ ਨੇ ਸਾਡੀ ਲੈਂਡ ਪੂਲਿੰਗ ਜਿਹੜੀ ਹੈ ਨਾ ਨੀਤੀ ਉਹ ਵਾਪਸ ਕਰਾਈ ਹੈ ਨਾ, ਸਬਕ ਸਿਖਾ ਦਿਓ ਇਹਨੂੰ, ਇਹ ਤਾਂ ਫਲੱਡ ਆਏ ਨੇ। ਚਲੋ ਇਹਦੇ 'ਚ ਕੋਈ ਮੈਨੂੰ ਤਰਕ ਜਿਹਾ ਤਾਂ ਨਹੀਂ ਲੱਗਦਾ, ਲੇਕਿਨ ਸੋਸ਼ਲ ਮੀਡੀਆ ਕੁਛ ਵੀ ਕਹਿ ਸਕਦੇ ਆ। ਪਰ ਆਹ ਤਾਂ ਜੋ ਮੈਂ ਦੱਸ ਰਿਹਾ ਇਹ ਤਾਂ ਸੱਚ ਹੈ, ਇਹ ਤਾਂ ਪਠਾਨ ਮਾਜਰਾ ਆਪ ਕਹਿ ਰਿਹਾ, ਮੈਂ ਉਹਦੇ ਮੂੰਹੋਂ ਸੁਣ ਰਿਹਾ ਨਾ, ਜਿਹੜੀ ਗੱਲ ਤੁਹਾਡੇ ਨਾਲ ਸਾਂਝੀ ਕਰ ਰਿਹਾ, ਇਹ ਐਮ ਐਲ ਏ ਸਨੌਰ ਪਠਾਨ ਮਾਜਰਾ ਦੇ ਮੂੰਹੋਂ ਕਰ ਰਿਹਾ। ਕਹਿੰਦਾ ਇਹ ਜਿਹੜਾ ਨਾ ਪੰਜਾਬ ਡੁੱਬਿਆ, ਇਹ ਕ੍ਰਿਸ਼ਨ ਕੁਮਾਰ ਕਰਕੇ ਡੁੱਬਿਆ। ਵੈਸੇ ਇਸੇ ਕਿਸਮ ਦੀ ਗੱਲ ਜੀਰੇ ਦੇ ਐਮ ਐਲ ਏ ਨੇ ਵੀ ਕੀਤੀ ਹੈ।
ਜਿਹੜਾ ਨਰੇਸ਼ ਕਟਾਰੀਆ, ਜਿਹੜੀ ਜੇ ਆਪਾਂ ਕਹੀਏ ਕਿ ਦੋ ਬੰਦਿਆਂ ਦੀ, ਦੋ ਐਮਐਲਏ ਬਗਾਵਤ ਤੇ ਉਤਰਿਆ ਏ ਇਹਨਾਂ ਫਲੱਡ ਦੇ ਵਿੱਚ, ਉਹ ਵੀ ਇਹ ਕਹਿ ਰਿਹਾ, ਕਹਿੰਦਾ ਸਾਡੀ ਤਾਂ ਗੱਲ ਹੀ ਨਹੀਂ ਸੁਣਦੇ। ਕਹਿੰਦਾ ਅਫਸਰਸ਼ਾਹੀ ਸਾਡੀ ਬਿਲਕੁਲ ਗੱਲ ਨਹੀਂ ਸੁਣਦੀ, ਨਾ ਹੀ ਸਾਡੀ ਮਾਨ ਸੁਣਦਾ। ਉਹ ਜ਼ਿਆਦਾ ਭਗਵੰਤ ਮਾਨ ਤੇ ਹੈ। ਕਹਿੰਦਾ ਲੋਕ ਕਹਿੰਦੇ ਸੀ ਨਾ ਵੀ ਕੈਪਟਨ ਨਹੀਂ ਮਿਲਦਾ, ਕਹਿੰਦਾ ਇਹ ਕਿਹੜਾ ਸਾਡੀ ਸੁਣਦਾ। ਉਹ ਭਗਵੰਤ ਮਾਨ ਤੇ ਲੱਗਿਆ, ਉਹ ਵੀ ਇਹੀ ਕਹਿੰਦਾ। ਕਹਿੰਦਾ ਇਹਨਾਂ ਨੂੰ ਇਹ ਨਹੀਂ ਪਤਾ ਕਿ ਵੋਟਾਂ ਤਾਂ ਅਸੀਂ ਲੋਕਾਂ ਤੋਂ ਲੈਣੀਆਂ ਤੇ ਲੋਕਾਂ ਤੋਂ ਉੱਥੇ ਜਾਣਾ ਅਸੀਂ, ਵੋਟਾਂ ਲੈਣ ਤਾਂ ਹਲਕੇ 'ਚ ਅਸੀਂ ਜਾਣਾ, ਤੇ ਇਸ ਕਰਕੇ ਕਹਿੰਦਾ ਸਾਡੀ ਗੱਲ ਸੁਣਨੀ, ਸਾਡੇ ਕੰਮ ਹੋਣੇ ਚਾਹੀਦੇ ਨੇ, ਸਾਡੇ ਕੰਮ ਨਹੀਂ ਹੁੰਦੇ। ਇਹ ਨਰੇਸ਼ ਕਟਾਰੀਆ ਨੇ ਵੀ ਕਿਹਾ। ਖੈਰ ਆਪਾਂ ਤਾਂ ਗੱਲ ਕਰ ਰਹੇ ਸੀ ਜਿਹੜੀ ਪਠਾਨ ਮਾਜਰਾ ਦੀ, ਜਿਹੜਾ ਕਹਿੰਦਾ ਵੀ ਕ੍ਰਿਸ਼ਨ ਕੁਮਾਰ ਨੇ ਮੇਰੀ ਗੱਲ ਨਹੀਂ ਸੁਣੀ, ਮੈਂ ਦਸ ਪੰਦਰਾਂ ਫੋਨ ਕੀਤੇ, ਤੇ ਫੇਰ ਕਹਿੰਦਾ ਫਿਰ ਮੈਂ ਤਾਂ ਕਰਨਾ ਹੀ ਸੀ ਕੁਛ, ਮੈਂ ਤਾਂ ਲੋਕਾਂ 'ਚ ਜਾਣਾ, ਤੇ ਮੈਂ ਕੋਈ ਵੀਡੀਓਜ਼ ਦੇਖਿਆ ਲੋਕ ਖੜ੍ਹੇ ਨੇ, ਲੋਕ ਕਹਿ ਰਹੇ ਨੇ ਲੋਕਾਂ 'ਚ, ਉਹਨੇ ਬੜੀ ਹਿੰਮਤ ਨਾਲ ਇਸ ਗੱਲੋਂ ਤਾਂ ਉਹਦੀ ਹਿੰਮਤ ਹੈ, ਹਲਕੇ ਦੇ ਲੋਕਾਂ ਨਾਲ ਖੜ੍ਹਾ ਤੇ ਕਹਿ ਰਿਹਾ ਜੀ ਜੇ ਮੇਰੇ ਹਲਕੇ ਦੇ ਕੰਮ ਨਹੀਂ ਹੁੰਦੇ ਫਿਰ ਮੈਂ ਕੀ ਲੈਣਾ ਕਹਿੰਦਾ ਇਹ 'ਚ। ਤੇ ਉਹ ਫਿਰ ਦਿੱਲੀ ਵਾਲਾ ਤੇ ਫਿਰ ਉਹ ਤਾਂ ਉਹਨੇ ਤਾਂ ਇੱਕ ਇੱਕ ਕਿਸਮ ਦਾ ਨਾਅਰਾ ਹੀ ਦਿੱਤਾ, ਕਹਿੰਦਾ ਮੈਂ ਤਾਂ ਕਹਿਣਾ ਬਈ ਬਾਹਰਲੇ ਭਜਾਓ, ਹਲਕਾ ਬਚਾਓ। ਜਾਣੀ ਇਹ ਪਹਿਲਾਂ ਉਹ ਜਿਵੇਂ ਇੱਕ ਜਿਹੜੀ ਹੈ ਮਲਹੋਤਰਾ ਕੁੜੀ ਨੇ ਗੱਲ ਕੀਤੀ ਸੀ ਪਟਿਆਲੇ 'ਚ, ਬਿਲਕੁਲ ਉਸੇ ਕਿਸਮ ਦੀ। ਤੇ ਬਾਕੀ ਤਾਂ ਜਿਹੜੇ ਪੋਲੀਟੀਕਲ ਬੰਦੇ ਹੁੰਦੇ ਨੇ ਆਪਦੇ ਲੋਕਾਂ ਨਾਲ ਇਸ ਤਰ੍ਹਾਂ ਦਾ ਨਾਅਰੇ ਦਿੰਦੇ ਹੁੰਦੇ ਨੇ ਕਿ ਮੈਂ ਤਾਂ ਆਪਦੇ ਹਲਕੇ ਸਨੌਰ ਨਾਲ ਖੜ੍ਹਾ। ਖੈਰ ਫਿਰ ਉਹਨੇ ਇੱਕ ਆਪਣੇ ਸਾਥੀਆਂ ਨੂੰ ਕਿਹਾ, ਐਮ ਐਲ ਏਜ਼ ਨੂੰ ਇਹ ਕਿਹਾ ਕਿ ਆ ਜਾਓ ਬਾਈ, ਸਾਰੇ ਇਕੱਠੇ ਹੋ ਜਾਓ, ਕਿਉਂ ਤੁਸੀਂ ਦਿੱਲੀਆਂ ਤੋਂ ਕਿਉਂ ਡਰ ਕੇ ਬੈਠੇ ਹੋ, ਕਿਉਂ ਦਬਕ ਕੇ ਬੈਠੇ ਹੋ ਤੁਸੀਂ, ਕਿਉਂ ਆਪਾਂ ਲੋਕਾਂ ਨੂੰ ਜਵਾਬ ਦੇਣਾ, ਕਿੰਨਾ ਕੁ ਚਿਰ ਦਬਕ ਕੇ ਰਹਾਂਗੇ? ਤੇ ਅਸੀਂ ਵੈਸੇ ਕਹਿੰਦਾ ਇੰਨੇ ਕੰਮ ਕੀਤੇ ਨੇ ਇਹਨਾਂ ਦੇ, ਸਾਡੇ ਕੋਲ ਗੱਲ ਸੁਣਦੇ ਹੀ ਨਹੀਂ। ਫਿਰ ਆਪਦੀ ਇਹ ਵੀ ਗੱਲ ਦੱਸੀ, ਕਹਿੰਦਾ ਜਿੱਥੇ ਕਿਹਾ ਪਠਾਨ ਮਾਜਰਾ ਕਹਿੰਦਾ ਇਹਨਾਂ ਨੇ ਕਿਹਾ ਗੁਜਰਾਤ ਜਾਓ, ਅਸੀਂ ਗੁਜਰਾਤ ਚਲੇ ਗਏ, ਇਹਨਾਂ ਨੇ ਕਿਹਾ ਦਿੱਲੀ ਜਾਓ, ਅਸੀਂ ਦਿੱਲੀ ਚਲੇ ਗਏ। ਕਹਿੰਦਾ ਮੈਂ ਤਾਂ ਇਹਨਾਂ ਦੇ ਫੜੇ ਹੋਏ ਬੰਦੇ ਛੁਡਾਉਂਦਾ ਰਿਹਾ, ਉਦੋਂ ਤਾਂ ਕਹਿੰਦੇ ਪਠਾਨ ਮਾਜਰਾ ਚੰਗਾ ਸੀ, ਹੁਣ ਕਹਿੰਦਾ ਇਹ ਕਿਉਂ ਸਿਕਿਉਰਿਟੀ ਵਾਪਸ ਲੈ ਲਈ, ਹੁਣ ਕਹਿੰਦਾ ਮੈਂ ਮਾੜਾ ਹੋ ਗਿਆ। ਜਿੱਥੇ ਵੀ ਡਿਊਟੀ ਲਾਈ ਇਹ ਦਿੱਲੀ ਵਾਲਿਆਂ ਨੇ ਪੂਰੀ ਤਨਦੇਹੀ ਨਾਲ ਕਹਿੰਦੇ ਅਸੀਂ ਨਿਭਾਈ, ਪਰ ਇਹ ਤਾਂ ਹੁਣ ਡਿਕਟੇਟਰ ਬਣ ਗਏ, ਤਾਨਾਸ਼ਾਹ ਬਣ ਗਏ। ਇਹ ਉਹਨੇ ਕਿਹਾ ਸਾਡੀ ਕੋਈ ਗੱਲ ਨਹੀਂ ਸੁਣਦੇ ਕਹਿੰਦਾ ਇਹ। ਤੇ ਫਿਰ ਜਿੱਥੇ ਉਹਨੇ ਐਮ ਐਲ ਏਜ਼ ਨੂੰ ਕਿਹਾ ਕਿ ਤੁਸੀਂ ਨਾ ਦਬਕੋ, ਆਪਾਂ ਇਕੱਠੇ ਹੋ ਜਾਈਏ, ਨਹੀਂ ਤਾਂ ਪੰਜਾਬ ਨੂੰ ਲੁੱਟ ਕੇ ਲੈ ਜਾਣਗੇ, ਤੇ ਉਹਨੇ ਸੀ ਐਮ ਨੂੰ ਫਿਰ ਕਿਹਾ, ਇੱਕ ਵਾਰੀ ਨਹੀਂ ਦੋ ਵਾਰੀ ਇੱਕ ਇੰਟਰਵਿਊ 'ਚ ਕਿਹਾ ਕਿ ਸੀ ਐਮ ਦੇ ਨਾਲ ਅਸੀਂ ਸਾਰੇ, ਇਹ ਲੋਕ, ਪੰਜਾਬ ਦੇ ਲੋਕ ਭਗਵੰਤ ਮਾਨ ਨਾਲ ਨੇ, ਇਹ ਦਿੱਲੀ ਵਾਲਿਆਂ ਨਾਲ ਨਹੀਂ। ਭਗਵੰਤ ਮਾਨ ਨੂੰ ਮਰਦ ਬਣਨਾ ਚਾਹੀਦਾ, ਉਹਨੂੰ ਖੜਨਾ ਚਾਹੀਦਾ, ਐਮਐਲਏ ਵੀ ਉਹਦੇ ਨਾਲ ਹੋਣਗੇ। ਇਹ ਉਹਨੇ ਗੱਲ ਕਹੀ ਕਿ ਤੂੰ ਮਰਦ ਬਣ ਭਗਵੰਤ ਮਾਨ। ਦੇਖੋ, ਇਹ ਗੱਲ ਜਿਹੜੀ ਹੈ ਹੁਣ ਤੱਕ ਜੋ ਮੈਂ ਗੱਲ ਦੱਸੀ ਹੈ, ਇਹ ਤਾਂ ਹੈ ਜਿਹੜੀ ਪਠਾਨ ਮਾਜਰਾ ਦੀ। ਭਾਵੇਂ ਸ਼ਬਦ ਕਾਫੀ ਸ਼ਬਦ ਉਹਦੇ ਨੇ, ਥੋੜ੍ਹਾ ਬਹੁਤਾ ਜਿਹੜਾ ਦੇਖਣ ਲੱਗੇ ਗੱਲ ਇੱਧਰ ਉੱਧਰ ਹੋ ਸਕਦੀ, ਲੇਕਿਨ ਜੋ ਉਹਨੇ ਮੀਡੀਆ 'ਚ ਘੁੰਮ ਰਹੀ ਹੈ ਉਹਦੀ ਇੰਟਰਵਿਊ ਉਹਦੇ ਨੇ। ਲੇਕਿਨ ਜੇ ਆਪਾਂ ਹੁਣ ਟਿੱਪਣੀ ਕਰਨੀ ਹੋਵੇ, ਦੇਖੋ ਬੜੀ ਸਿੰਪਲ ਗੱਲ ਹੈ ਕਿ ਇਹ ਦੋਨੇ ਖਾਸ ਤੌਰ ਤੇ ਪਠਾਨ ਮਾਜਰਾ ਜਿਹਨੇ ਭੜਾਸ ਕੱਢੀ ਹੈ ਦਿੱਲੀ ਵਾਲਿਆਂ ਦੇ ਖਿਲਾਫ ਤੇ ਦਿੱਲੀ ਵਾਲਿਆਂ ਨੂੰ ਅਬਦਾਲੀ ਤੋਂ ਵੀ ਵੱਡੀ ਜਿਹੜਾ ਹੈ ਲੁੱਟਣ ਵਾਲੇ ਕਿਹਾ। ਤੋ ਇੱਕ ਤਾਂ ਇਹ ਗੱਲ ਸਮਝਣ ਦੀ ਲੋੜ ਹੈ ਕਿ ਜਦੋਂ ਆਪੋਜੀਸ਼ਨ ਇਹ ਕਹਿੰਦੀ ਹੈ, ਫਿਰ ਤਾਂ ਅਸੀਂ ਕਹਿੰਦੇ ਕਿ ਵਿਰੋਧੀ ਧਿਰਾਂ ਕਹਿੰਦੀਆਂ ਹੁੰਦੀਆਂ ਨੇ। ਹੁਣ ਜੇ ਉਹਨਾਂ ਦਾ ਐਮਐਲਏ ਬੋਲ ਰਿਹਾ, ਇਹਦਾ ਮਤਲਬ ਕੋਈ ਖਾਸ ਗੱਲ ਤਾਂ ਹੈ ਕਿ ਉੱਥੇ ਕੋਈ ਕਿਸੇ ਨੂੰ ਨਹੀਂ ਪੁੱਛਦਾ, ਪੂਰੇ ਤਾਨਾਸ਼ਾਹ ਬਣੇ ਹੋਏ ਨੇ। ਔਰ ਪੰਜਾਬ ਨੂੰ ਲੁੱਟਣ ਦੀ ਜਿਹੜੀ ਗੱਲ ਕੀਤੀ ਹੈ ਤੇ ਜਿਹੜਾ ਇਹ ਗੱਲ ਕਹੀ ਹੈ ਕਿ ਤੂੰ ਮਾਨ, ਤੂੰ ਮਰਦ ਬਣ। ਦੇਖੋ, ਇੱਕ ਗੱਲ ਤਾਂ ਬੜੀ ਹੈ, ਲੋਕਾਂ ਨੇ ਵੋਟਾਂ ਤਾਂ ਭਗਵੰਤ ਮਾਨ ਨੂੰ ਪਾਈਆਂ ਸੀ, ਹਾਲੇ ਵੀ ਲੋਕ ਭਗਵੰਤ ਮਾਨ ਦੇ ਨਾਲ ਨੇ। ਸੁਨਾਮ ਆਪਾਂ ਦੇਖਿਆ ਸ਼ਹੀਦ ਊਧਮ ਸਿੰਘ ਦੇ ਜਦੋਂ ਸਮਾਗਮ ਸੀ, ਲੋਕਾਂ ਨੇ ਦੱਸਤਾ ਸੀ ਕਿ ਜਦੋਂ ਬੋਲਣ ਲੱਗਿਆ ਕੇਜਰੀਵਾਲ ਉੱਠ ਕੇ ਚਲੇ ਗਏ ਸੀ ਲੋਕ, ਦਿਖਾਤਾ ਸੀ ਵੀ ਅਸੀਂ ਕਿੰਨਾ ਕੁ ਤੁਹਾਨੂੰ ਕਰਦੇ ਆ। ਅਸੀਂ ਇਹ ਸੋਚਦੇ ਸੀ ਕਿ ਵਿਰੋਧੀ ਧਿਰਾਂ ਕਹਿ ਰਹੀਆਂ ਨੇ ਕਿ ਜੀ ਦਿੱਲੀ ਵਾਲੇ ਰਾਜ ਕਰ ਰਹੇ ਨੇ। ਹਰਮੀਤ ਸਿੰਘ ਪਠਾਨ ਮਾਜਰਾ ਨੇ ਵਿਰੋਧੀ ਧਿਰ ਦੀ ਗੱਲ ਤੇ ਮੋਹਰ ਲਾਤੀ ਕਿ ਦਿੱਲੀ ਦਾ ਰਾਜ ਹੈ ਪੰਜਾਬ ਦੇ ਵਿੱਚ, ਅਸਲ ਦੇ ਵਿੱਚ ਭਗਵੰਤ ਮਾਨ ਨੂੰ ਨਹੀਂ ਪੁੱਛਿਆ ਜਾ ਰਿਹਾ। ਤੇ ਦੂਜੀ ਗੱਲ ਇਹ ਵੀ ਜਿਹੜੀ ਉਹਨੇ ਕਹੀ ਕਿ ਮੈਂ ਵਿਜੀਲੈਂਸ ਤੋਂ ਨਹੀਂ ਡਰਦਾ, ਇਹਨਾਂ ਦੀ ਇਹਨਾਂ ਦੀ ਵਿਜੀਲੈਂਸ ਤੋਂ, ਇਹਦਾ ਮਤਲਬ ਕਿ ਵਿਜੀਲੈਂਸ ਨੂੰ ਵਰਤਿਆ ਜਾ ਰਿਹਾ, ਬਹੁਤ ਸਾਰੇ ਲੋਕ ਇਹਦੇ ਕਰਕੇ ਨਹੀਂ ਬੋਲਦੇ। ਤੀਜੀ ਗੱਲ, ਸਾਰੇ ਕੰਮ ਜਿਹੜੇ ਪਠਾਨ ਮਾਜਰਾ ਨੇ ਕਹੇ ਨੇ ਕਿ ਚੌਕੀਦਾਰ ਤੱਕ ਦੀ ਬਦਲੀ ਵੀ ਦਿੱਲੀ ਤੋਂ ਹੁੰਦੀ ਹੈ, ਇਹਦਾ ਮਤਲਬ ਕਿ ਕੋਈ ਕੰਮ ਜਿਹੜਾ ਹੈ ਇਹਨਾਂ ਦੇ ਹੱਥ 'ਚ ਪਾਵਰ ਨਹੀਂ। ਇਹ ਜਿਹੜਾ ਉਹਨੂੰ ਕਹਿੰਦੇ ਨੇ ਕਿ ਮੰਤਰੀ ਦੀ ਜ਼ਮੀਰ ਮਾਰ ਕੇ ਬੈਠੇ ਨੇ ਅਹੁਦਿਆਂ ਦੇ ਲਾਲਚ ਤੇ, ਇਹ ਵੀ ਗੱਲ ਪਠਾਨ ਮਾਜਰਾ ਇਸ ਪਾਸੇ ਵੀ ਇਸ਼ਾਰਾ ਕਰਦਾ ਕਿ ਪਾਵਰ ਪੂਰ ਇਹਨਾਂ ਕੋਲ ਕੋਈ ਨਹੀਂ, ਵੈਸੇ ਹੀ ਬੈਠੇ ਨੇ। ਹੁਣ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਇਹ ਸੰਕੇਤ ਦੇ ਰਹੀਆਂ ਨੇ ਕਿ ਹੌਲੀ ਹੌਲੀ ਇੱਕ ਪਾਸੇ ਪਠਾਨ ਮਾਜਰਾ ਬੋਲਿਆ ਜਿਹੜਾ ਕਿ ਸੀਐਮ ਦਾ ਰਿਸ਼ਤੇਦਾਰ ਮੰਨਿਆ ਜਾਂਦਾ, ਦੂਜੇ ਪਾਸੇ ਮੰਨਿਆ ਜਾਂਦਾ ਕਿ ਹੈ ਹੀ ਹੈ ਸਹੁਰਿਆਂ ਚੋਂ ਹੈ, ਤੇ ਦੂਜੇ ਪਾਸੇ ਜਿਹੜਾ ਇਹ ਤਾਂ ਬੜਾ ਪਾਵਰਫੁੱਲ ਐਮਐਲਏ ਸੀ, ਬੜਾ ਚਰਚਾ 'ਚ ਰਿਹਾ ਸੀ, ਕਈ ਗੱਲਾਂ 'ਚ ਚਰਚਾ 'ਚ ਰਿਹਾ। ਤੇ ਦੂਜੇ ਪਾਸੇ ਜਿਹੜਾ ਨਰੇਸ਼ ਕਟਾਰੀਆ ਜੀਰੇ ਦਾ ਐਮਐਲਏ, ਉਹਦਾ ਇਹ ਕਹਿਣਾ, ਇਹਦਾ ਮਤਲਬ ਕਿ ਸਭ ਅੱਛਾ ਨਹੀਂ ਹੈ। ਆਉਣ ਵਾਲੇ ਟਾਈਮ ਦੇ ਵਿੱਚ ਜਿਉਂ-ਜਿਉਂ ਸਤਾਈ ਨੇੜੇ ਆਊਗੀ, ਬੜਾ ਕੁਝ ਹੋਊਗਾ। ਇਹ ਤਾਂ ਲੈਂਡ ਪੂਲਿੰਗ ਹੋ ਗਈ ਰੱਦ, ਨਹੀਂ ਤਾਂ ਕਿਸੇ ਨੇ ਇਹਨਾਂ ਨੂੰ ਸੱਚਮੁੱਚ ਹੀ ਨਹੀਂ ਪਿੰਡਾਂ 'ਚ ਵੜਨ ਦੇਣਾ ਸੀ, ਹਲਕਿਆਂ 'ਚ ਵੜਨ ਦੇਣਾ ਸੀ। ਤੇ ਹੁਣ ਕਿਉਂਕਿ ਪੰਜਾਬ ਡੁੱਬਿਆ ਹੋਇਆ, ਹੁਣ ਪੰਜਾਬ 'ਚ ਜਿਹੜੇ ਲੋਕ ਕੰਮ ਕਰਨਗੇ ਆਪਦੇ ਆਪਦੇ ਹਲਕੇ ਨਾਲ ਖੜ੍ਹੇ ਨੇ। ਇਹ ਵੀ ਰੌਲਾ ਤਾਂ ਹੀ ਪਿਆ ਪਠਾਨ ਮਾਜਰੇ ਦਾ ਕਿ ਇਹਨੇ ਕ੍ਰਿਸ਼ਨ ਕੁਮਾਰ ਨੇ ਉਹਦਾ ਸਫਾਈ ਨਹੀਂ ਕੀਤੀ, ਤੇ ਇਹ ਵੀ ਗੱਲ ਆ ਗਈ। ਆਪਾਂ ਜਦੋਂ ਕਹਿੰਦੇ ਹਾਂ ਨਾ ਨੁਕਸਾਨ ਹੋਇਆ, ਕੱਲੀ ਗੱਲ ਆਪਾਂ ਇਹ ਥੋੜ੍ਹੀ ਕਹਿ ਸਕਦੇ ਕੁਦਰਤੀ ਆਫਤ ਨਾਲ ਹੋਇਆ, ਤੇ ਪ੍ਰਬੰਧਨ ਦਾ ਵੀ ਤਾਂ ਹੈ, ਡਰੇਨ ਤਾਂ ਸਾਫ਼ ਹੋਣੀ ਚਾਹੀਦੀ ਹੈ। ਆ ਇੱਕ ਅਮਰਜੀਤ ਵੜੈਚ ਨੇ ਪਟਿਆਲੇ ਦੀ ਨਦੀ ਦੀ ਪਾਈ ਸੀ, ਕਹਿੰਦੇ ਆਹ ਦੇਖ ਲਓ ਬੂਟੀ ਕਹਿੰਦੇ ਸਾਫ਼ ਕੀਤੀ ਹੈ, ਕਿੱਥੇ ਕੀਤੀ ਹੈ ਸਾਫ਼? ਸੋ ਕਾਫੀ ਕੁਛ ਇਸ ਵੀਡੀਓ ਨੇ, ਪਠਾਨ ਮਾਜਰੇ ਦੇ ਇਸ ਬਿਆਨ ਨੇ ਸੰਕੇਤ ਦਿੱਤੇ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਦਿੱਲੀ ਤੋਂ ਚੱਲਣ ਦਾ ਦਾਅਵਾ ਹੈ, ਉਹਦੇ 'ਚ ਸਭ ਅੱਛਾ ਨਹੀਂ, ਬਗਾਵਤਾਂ ਦੇ ਸੁਰ ਉੱਚੇ ਹੋ ਰਹੇ ਨੇ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।